ਕੱਲ ਸਾਡੇ ਇਹ, ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਦੀ ਟੀਮ ਇਹ ਰੂੜੇਵਾਲ ਦੇ ਹਾਲਾਤ ਜਾਣਨ ਲਈ ਪਹੁੰਚੇ ਨੇ ਤੇ ਮੈਂ ਕਹਿੰਦਾ ਸਰਦਾਰ ਜੀ, ਤੁਸੀਂ ਆਪ ਆਪਣੇ ਮੂੰਹੋਂ ਬਿਆਨ ਕਰੋ ਵੀ ਇਹ ਕੀ ਹਾਲਾਤ ਨੇ ਰੂੜੇਵਾਲ ਪਿੰਡ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲ ਪਿੱਛੋਂ ਸਰਦਾਰ ਸਰਜੀਤ ਸਿੰਘ ਸਵੇਰ ਤੋਂ ਸਾਡੀ ਮਦਦ ਕਰ ਰਹੇ ਨੇ, ਆ ਜਗਜੀਵਨ ਸਿੰਘ ਜੀ ਨੇ, ਸਾਡਾ ਡਾਕਟਰ ਸਰਦਾਰ ਗੁਰਚਰਨ ਸਿੰਘ ਜੀ ਨੇ। ਵੈਸੇ ਤੇ ਅੱਜ ਸਾਡਾ ਮਕਸਦ ਸੀਗਾ ਵੀ ਪਿੰਡਾਂ ਦੇ ਵਿੱਚ ਕਿਉਂਕਿ ਦੁੱਧ ਦੀ ਕਿੱਲਤ ਆ ਤੇ ਦੁੱਧ ਜਿਹੜਾ ਸਾਡੇ ਕੋਲ ਆਇਆ ਸੀਗਾ, ਸਰਦਾਰ ਹੋਣਾ ਸਾਹਿਬ ਹੋਣਾ ਨੇ ਅੱਜ ਇੱਥੇ ਅੱਜ ਮਦਦ ਕੀਤੀ ਸੀਗੀ, ਉਹ ਲੈ ਕੇ ਆਏ ਸੀ। ਪਰ ਇਹਦੇ ਨਾਲ ਦੀ ਨਾਲ ਜੋ ਅਸੀਂ ਹਾਲਾਤ ਵੇਖ ਰਹੇ ਹਾਂ ਵੀ ਪਿੰਡਾਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਆ ਰਹੀਆਂ ਵੀ ਉਹ ਆ ਰਹੀਆਂ ਵੀ ਅਹ, ਜਿਹੜਾ ਕੋਈ ਗੱਲ ਨਹੀਂ, ਸਾਡੇ ਪਿੰਡਾਂ ਦੇ ਵਿੱਚ ਠੀਕ ਆ, ਪਰ ਕੁਝ ਜਿਹੜੇ ਘਰ ਪਿੰਡਾਂ ਦੇ ਵਿੱਚ ਉਹ ਵੀ ਇਹੋ ਜਿਹੇ ਵੀ ਨੇ ਜਿਨ੍ਹਾਂ ਨੂੰ ਅਸੀਂ ਆ ਕੈਮਰੇ ਰਾਹੀਂ ਸਾਰੀ ਦੁਨੀਆ ਨੂੰ ਵਿਖਾ ਸਕਦੇ ਕਿ ਇਹ ਇੱਕ ਹੀ ਕਮਰਾ ਸੀਗਾ, ਇਹਦੇ ਵਿੱਚ ਇਹਨਾਂ ਦਾ ਸੌਣ ਬਹਿਣ ਦਾ ਸੀਗਾ।
ਪਰ ਬਹੁਤ ਚੜੀ ਹੈ।
ਆਹ ਚਿੱਕੜ ਵੇਖੋ ਤੇ ਇਹ ਜਿਹੜਾ ਬਾਲਿਆਂ ਵਾਲਾ ਘਰ ਕੋਈ ਇੱਟਾਂ ਦਾ, ਗਾਰੇ ਦੀ ਇੱਟ ਦਾ ਬਣਿਆ ਹੋਇਆ, ਉੱਤੇ ਜਿਹੜੇ ਆ ਆ ਪਿਆ ਹੋਇਆ ਗਾਰਡਰ ਪਏ ਨੇ, ਇਹਦੇ ਚ ਰਹਿੰਦੇ।
ਫੁੱਟ ਫੁੱਟ ਹਾਂਜੀ, ਅੱਧਾ ਦਾ ਫੁੱਟ ਚੜੀ ਛੇ ਛੇ ਸੱਤ ਇੰਚ ਹੈਗੀ।
ਇਹਦੇ ਵਿੱਚ ਕੋਈ ਸਮਾਨ ਨਹੀਂ ਆ। ਇਹ ਚ ਬਾਲਣ ਹੀ ਵਿਚਾਰਿਆਂ ਦਾ, ਉਹ ਵੀ ਭਿੱਜ ਭੁੱਜ ਗਿਆ।
ਪੇਟੀ ਵੀ ਸੀ।
ਪੇਟੀ ਵੀ ਟਰੰਕ ਆਹ ਵੇਖੋ ਜੀ, ਆਹ ਉਹਨਾਂ ਦਾ ਟੀਵੀ ਵਿਚਾਰਿਆਂ ਦਾ ਤੇ ਇੱਥੇ ਇੱਥੇ ਰਹਿ- ਇੱਥੇ ਰਹਿ ਰਹੇ ਨੇ, ਕੋਈ ਕੱਪੜੇ ਵੀ ਕਰੇ ਆ।
ਟਰੰਕ ਵੀ ਜੀ। ਜਿਸ ਤਰ੍ਹਾਂ ਰੋਡ ਰਾ ਪਿਆ ਵੇਖੋ, ਹਾਂ ਵੀ ਇੱਥੇ ਪਿਆ ਰਹਿ ਗਿਆ। ਆਹ ਵੇਖੋ ਇੱਧਰ ਕੱਪੜੇ ਦਾ ਹਾਲ, ਤਲਾਈਆਂ ਵੇਖੋ।
ਹਾਂ ਬੀਬੀ, ਕੀ ਨਾਂ ਤੁਹਾਡਾ?
ਸੁਖਵਿੰਦਰ ਕੌਰ।
ਸੁਖਵਿੰਦਰ, ਤੁਹਾਡਾ ਘਰ ਹੈ?
ਹਾਂਜੀ।
ਅੱਛਾ, ਕਿਹੜਾ ਪਿੰਡ ਤੁਹਾਡਾ?
ਇਹ ਰੂੜਿਆ ਜੀ।
ਰੂੜੇ ਵਾਲ। ਇਹ ਅੱਛਾ, ਇਹ ਤੁਹਾਡਾ ਘਰ ਹੈ। ਇਹ ਇਹਨਾਂ ਦੇ ਕੱਪੜੇ ਵਿਖਾ ਦੇ ਜੀ।
ਆਹ ਵੇਖੋ ਤਲਾਈਆਂ ਦਾ ਹਾਲ, ਇੱਕ ਇੱਧਰ ਜੇ ਤਲਾਈ ਫੜੇ ਨਹੀਂ ਗਏ, ਦਾਣੇ ਜਿਹੜੇ ਮੋਟੇ ਵੀ ਰੁੜ ਗਏ, ਦਾਣੇ ਵੀ ਰੁੜ ਗਏ।
ਅੱਗੇ ਦੂਸਰਾ ਦਾਣੇ ਵੀ ਰੁੜ ਗਏ। ਤੇ ਹੁਣ ਖਾਣ ਪੀਣ ਦਾ ਕੋਈ ਆ ਰਿਹਾ ਰਾਸ਼ਨ ਪਾਣੀ?
ਤੇ ਫਿਰ ਅ, ਜਦੋਂ
ਹਾਂਜੀ, ਆਉਂਦਾ ਜੀ,
ਹਾਂਜੀ, ਰਾਸ਼ਨ ਦੇ ਪਾਈ ਚਲੀ ਰੁੜਦਾ ਜਾਂਦਾ ਹੈ।
ਪਾਣੀ ਆਇਆ ਫਿਰ ਕਿੱਥੇ ਠਹਿਰੇ ਤੁਸੀਂ?
ਆਉਣ ਡਿਆ ਜੀ।
ਤੇ ਮੁੜ ਕੇ
ਕਮਰਿਆਂ ਦਾ ਬੜਾ ਮੰਦਾ ਹਾਲ ਆ।
ਹਾਂਜੀ, ਪਾਣੀ ਇੱਥੇ ਆ ਗਿਆ ਤੇ ਦਾਣਾ ਆਇਆ, ਉਹ ਕੋਠੇ ਚੜ੍ਹ ਕੇ ਭੱਜ ਤੇ ਕਿਸੇ ਦੇ ਘਰ।
ਕਿਹੜਾ ਆ ਲਾਗ ਲਾਗਲੇ ਘਰ? ਅੱਛਾ, ਉਹਨਾਂ ਦੇ ਘਰ ਕੋਠੇ ਤੇ ਚੜ੍ਹ ਗਏ।
ਹਾਂਜੀ, ਜਦੋਂ ਪਾਣੀ ਆ ਗਿਆ ਤੇ।
ਉਹਨਾਂ ਨੇ ਕੀ ਕਹਿ ਲਿਆ ਵੀ ਆ ਜਾਓ?
ਹਾਂਜੀ, ਉਹਨਾਂ ਆਖਿਆ ਚੱਲ ਚੜ੍ਹ ਜਾਓ ਕੋਠੇ ਤੇ, ਤੁਹਾਡੀ ਕੀ ਹੋ ਚੱਲਿਆ।
ਉਹ ਵੈਰੀ ਗੁੱਡ, ਬਹੁਤ ਬਹੁਤ ਚੰਗੇ,
ਤੇ ਹੁਣ ਅਸੀਂ ਕਿਸੇ ਦੇ ਘਰ ਨਹੀਂ, ਆਪਣੇ ਘਰ ਹੀ ਤੇ ਮੀਂਹ ਮੂੰਹ ਦੇ ਵਿੱਚ ਮੀਂਹ 'ਚ ਹੀ ਬਹਿ ਰਹਿੰਦੇ ਆ।
ਬਹੁਤ ਚੰਗਾ। ਇਹ ਵੇਖੋ ਚੰਗੀ ਗੱਲ ਆ ਵੀ ਔਖੇ ਸਮੇਂ ਜਿਹੜੀ ਤੁਹਾਡੀ ਆ। ਇਹ ਨਾਲ ਵੀ ਕੋਈ ਘਰ ਆ ਪਿਛਲੇ ਪਾਸੇ ਵੀ ਜਰਾ ਵਿਖਾ ਦੇ ਜੀ, ਇਹਦਾ ਕੱਲਿਆਂ ਦਾ ਘਰ ਨਹੀਂ ਆ, ਪਿਛਲਾ ਵੀ ਉਹਦੇ ਇਹੋ ਹੀ ਹਾਲ ਆ।
ਹਾਂਜੀ, ਨਾਲ ਹੀ ਘਰ। ਮੇਰਾ ਵੀ ਹੈਗਾ।
ਇਹ ਕਿਹਨਾਂ ਦਾ ਘਰ ਹੈ ਜੀ ਲਾਗੇ?
ਇਹ ਜ਼ਿਮੀਂਦਾਰਾਂ ਦਾ, ਉਹ ਮੁੰਡਿਆਂ ਦਾ।
ਹਾਂਜੀ, ਅੱਛਾ, ਉਹ ਵੀ ਵੇਖੋ ਉਹਨਾਂ ਦੇ ਜ਼ਿਮੀਂਦਾਰਾਂ ਦਾ ਘਰ ਹੈ ਤੇ ਉਹ ਵੇਖੋ ਕੱਪੜੇ ਉਹਨਾਂ ਦੇ ਵਿਚਾਰੇ ਨੇ ਪਾਏ ਆ। ਠੀਕ ਹੈ, ਤੇ ਉਹ ਜਿਹੜੇ ਪਤਾ ਨਹੀਂ ਕੋਈ ਬਚਿਆ ਕਿ ਨਹੀਂ ਬਚਿਆ, ਉਹਨਾਂ ਦੀ ਵੀਡੀਓਗ੍ਰਾਫੀ ਕਰ ਲੈਂਦੇ। ਇਹ ਤਰਪਾਲ ਆ ਜੀ ਹੁਣ ਇੱਕੋ ਹੀ ਤਾਂ ਲਖਵਿੰਦਰ ਸਿੰਘ ਜੀ, ਇਸੇ ਤਰਪਾਲ ਥੱਲੇ ਇਹਨਾਂ ਦਾ ਘਰ ਹੈ ਜੀ, ਇੱਥੇ ਰਹਿਣ ਬਸੇਰਾ। ਤੇ ਡੰਗਰਾਂ ਵਾਸਤੇ ਵੀ ਜਿਹੜੀ ਤੂੜੀ ਤੜੀ ਹੈਗੀ ਆ,
ਤੂੜੀਆ ਦੋ ਤਿੰਨ ਤੋੜੇ ਹੈਗੇ ਆ।
ਦੋ ਦਿਨ ਤੂੜੀ ਹੈਗੀ ਆ। ਡੰਗਰ ਕਿੰਨੇ ਆ?
ਥੋੜੀ ਬਹੁਤ ਆ ਜਾਂਦੀ ਮਾੜੀ ਮੋਟੀ, ਚੱਲ ਦੇ ਜਾਂਦੇ ਵਿਚਾਰੇ ਸਾਡੇ
ਡੰਗਰ ਹੈਗੇ, ਦੋ ਡੰਗਰ ਆ।
ਹਾਂ, ਆ ਇਹਨਾਂ ਦਾ
ਵਰਗੇ ਭੈਣ ਭਰਾ ਸਰਦਾਰ।
ਇਸ ਤਰ੍ਹਾਂ ਹੀ ਦੇ ਦੂ ਜਾਂਦੇ ਜੇ।
ਆ ਹੁਣ ਇਹਨਾਂ ਦਾ ਘਰ ਆ ਤੇ ਕਿਰਪਾ ਕਰਕੇ
ਮੀਂਹ ਦੇ ਵਿੱਚ ਵੀ ਇਸ ਤਰ੍ਹਾਂ ਹੀ ਬਹਿ ਰਹੀ ਅੱਜ ਵੀ ਮੈਂ।
ਆ ਜਿਹੜਾ ਇਹਨਾਂ ਕੋਲ ਖਾਣ ਪੀਣ ਦਾ ਸਮਾਨ ਤੁਹਾਡੇ ਕਿੱਥੇ ਆ? ਇਹੀ ਆ ਖਾਣ ਪੀਣ ਦਾ ਕਿੱਥੇ ਬਣਾਉਂਦੇ ਜੇ?
ਆਹੋ ਜੀ, ਇਹੋ ਹੀ
ਉਹ ਬਾਥਰੂਮ ਦੇ ਵਿੱਚ।
ਉੱਪਰ ਬਾਥਰੂਮ ਦੇ ਵਿੱਚ।
ਵਾਸ਼ਰੂਮ ਦੇ ਵਿੱਚ ਖਾਣ ਪੀਣ ਦਾ ਇਹੋ ਸਮਾਨ ਪਿਆ ਤੁਹਾਡੇ ਕੋਲ ਹੈਗਾ? ਠੀਕ ਹੈ, ਚਲੋ ਵੇਖੋ ਕਿੰਨੀ ਦਰਿਆ ਦੇ ਲਈ ਆ। ਆਹ ਖਾਣ ਪੀਣ ਦਾ ਸਮਾਨ ਆ, ਉਹ ਆਲੂ ਗ- ਗੰਢੇ ਪਏ ਆ। ਤੇ ਆਹ ਮਾੜਾ ਜਿਹਾ ਵਿਖਾ ਦਿਓ ਜੀ, ਇਹਨਾਂ ਰਸੋਈ 'ਚ ਕਿੰਨਾ ਕੁ ਜਮ੍ਹਾਂ ਕੀਤਾ ਭਲਾ, ਹੈਗਾ ਜਮ੍ਹਾਂ ਕੀਤਾ ਜੀ? ਵੇਖਿਓ ਹੈਂ, ਲੋਕੀ ਜਿਹੜਾ ਇਹ ਬੜਾ ਬੰਦ ਬੰਦ ਦੇ ਵਿੱਚ ਪਿੰਡ ਦੇ ਵਿੱਚ ਹੁਣ ਇਹ ਕਹਿ ਲਾਗੇ ਕਹਿ ਕਹਿ ਵੀ ਇਹਨਾਂ ਨੂੰ।
ਇੱਧਰ ਸਰ ਹਾਲਾਤ ਵੇਖੋ ਜੀ, ਇਹ ਇਹ ਬਾਥਰੂਮ ਵਾਲੀ ਜਗ੍ਹਾ ਤੇ ਹੀ ਮਤਲਬ ਰੋਟੀ ਪਾਣੀ ਜਿਹੜਾ ਆਪਣਾ।
ਹਾਂਜੀ, ਆਹ ਲਓ। ਇਹ ਕਿਹਾ ਹਾਂ, ਇਹ ਕਿਹਾ ਜਾਂਦਾ ਵੀ ਛੇ ਮਹੀਨੇ ਕਿਹੜੀ ਛੇ ਮਹੀਨੇ ਚ ਕਿਹੜੀ ਚੀਜ਼ ਜਿਹੜੀ ਆ ਇਹਨਾਂ ਚ ਖਾਧੀ ਜਾ ਸਕਦੀ ਆ। ਪਾਣੀ ਪਿਆ ਮਾੜਾ ਮੋਟਾ ਆ, ਜਿਹੜਾ ਕੱਪੜੇ ਵਾਲੀ ਮਸ਼ੀਨ ਦੇ ਵਿੱਚ ਮਾੜਾ ਮੋਟਾ ਇਹਨਾਂ ਸਮਾਨ ਰੱਖਿਆ। ਸਾਨੂੰ ਤੇ ਕੋਈ ਲੱਗਦੀ ਨਹੀਂ ਵੀ ਜਿਹੜੀ ਇਹ ਛੇ ਮਹੀਨੇ ਦੇ ਨਾਲ ਕੱਢ ਸਕਣ। ਸੋ ਅਜੇ ਜਿਹੜੀ ਆ ਪਿੰਡਾਂ ਦੇ ਵਿੱਚ ਕੁਝ ਘਰਾਂ ਨੂੰ, ਕੁਝ ਲੋਕਾਂ ਨੂੰ ਜਿਹੜੀ ਇਹ ਵੱਡੀ ਲੋੜ ਆ ਉਹਨਾਂ ਦੀ, ਉਹਨਾਂ ਨੂੰ ਹਰ ਚੀਜ਼ ਦੀ ਲੋੜ ਆ, ਉਹਨਾਂ ਦੀ ਹਰ ਮਦਦ ਹੋਣੀ ਬਣਦੀ ਆ।
ਸਾਨੂੰ ਤਾਂ ਆਪਦਾ ਵੀ ਕੱਲ ਕੰਮ ਚੱਲਿਆ, ਅਸੀਂ ਕੰਮ ਤੇ ਗਏ ਆ, ਕੰਮ ਤੇ ਗਏ ਆ।
ਧੰਨਵਾਦ ਜੀ, ਧੰਨ ਧੰਨ ਧੰਨਵਾਦ ਜੀ ਲਖਵਿੰਦਰ ਜੀ।
ਬਾਅਦ ਯਾਰ ਕੰਮ ਕੰਮ ਕਰ ਸਰ ਸਰਦਾ ਨਹੀਂ ਆ। ਹਾਂਜੀ।